ਪਿਛਲੇ ਲੰਬੇ ਸਮੇਂ ਤੋਂ ਮਨਰੇਗਾ ਦੇ ਵਿੱਚ ਕੰਮ ਕਰ ਰਹੀਆਂ ਮਹਿਲਾਵਾਂ ਦੇ ਵੱਲੋਂ Ludhiana ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਪੱਤਰਕਾਰ ਨਾਲ ਗੱਲਬਾਤ ਕਰਦਾ ਮਨਰੇਗਾ ਦੇ ਵਿੱਚ ਕੰਮ ਕਰ ਰਹੀਆਂ ਔਰਤਾਂ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਉਹਨਾਂ ਦੇ ਏਰੀਆ ਦੇ ਵਿੱਚ ਮੇਡ ਚੇਂਜ ਹੋਇਆ ਹੈ, ਜੋ ਉਹਨਾਂ ਨੂੰ ਜਾਣ ਬੁੱਝ ਕੇ ਖੱਜਲ ਖੁਆਰ ਕਰ ਰਿਹਾ ਹੈ ਤੇ ਉਹਨਾਂ ਦੇ ਨਾਲ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਦੇ ਸੰਬੰਧ ਦੇ ਵਿੱਚ ਉਹਨਾਂ ਮਾਨਯੋਗ ਡੀਸੀ ਸਾਹਿਬ ਤੋਂ ਮੰਗ ਕੀਤੀ ਹੈ ਕਿ ਜੋ ਪਹਿਲਾ ਮੇਡ ਉਹਨਾਂ ਨੂੰ ਦਿੱਤਾ ਗਿਆ ਸੀ, ਉਹਨਾਂ ਦੇ ਏਰੀਆ ਦੇ ਵਿੱਚ ਉਹੀ ਮੇਡ ਵਾਪਸ ਭੇਜਿਆ ਜਾਵੇ। Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।
ਤੁਹਾਡਾ?
ਮੇਰਾ ਨਾਮ ਕੁਲਦੀਪ ਕੌਰ ਆ।
ਕਿੱਥੇ ਰਹਿੰਦੇ ਹੋ?
ਅਸੀਂ ਸਿੱਧਵਾਂ ਬੇਟ ਤੇ ਰਹਿਣ ਪਰੇਸ਼ਾਨੀ ਆ ਗਈ, ਸਾਡੀ ਮੇਟ ਬਹੁਤ ਸਾਨੂੰ ਤੰਗ ਕਰ ਰਹੀ ਆ ਤੇ ਉਹ ਕਹਿੰਦੇ ਨੇ ਵੀ ਤੁਹਾਡਾ ਨਾਂ ਨਹੀਂ ਪਾਉਣਾ ਨਰੇਗੇ, ਤੁਹਾਨੂੰ ਲਾਉਣਾ ਨਹੀਂ।
ਕੀ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ? ਜੀ।
ਅਨਪੜ੍ਹ, ਅ, ਖਾਸ ਹੀ ਅਨਪੜ੍ਹ ਆ। ਤੇ ਧਮਕੀਆਂ ਦਿੰਦੀ ਸਾਨੂੰ, ਜਿਹੜੀ ਜਨਾਨੀ ਮੇਰੇ ਨਾਲ ਨਾ ਟੁਰੂਗੀ ਉਹਦਾ ਮੈਂ ਡਿਲੀਟ ਮਰਵਾ ਦੇਣਾ ਕਾਰਡ ਤੇ।
ਤੁਹਾਨੂੰ ਕਿੰਨੀ ਦਿਹਾੜੀ ਮਿਲਦੀ ਆ?
ਸਾਨੂੰ ਤਿੰਨ ਸੌ ਬਾਈ ਰੁਪਏ ਮਿਲਦੀ ਸੀ।
ਕਿੰਨੇ ਸਮੇਂ ਤੋਂ ਤੁਸੀਂ ਕੰਮ ਕਰ ਰਹੇ ਹੋ ਮਨਰੇਗਾ 'ਚ?
ਅਸੀਂ ਦੋ ਕੁ ਮਹੀਨੇ ਕੀਤਾ, ਅਸੀਂ ਨਵੇਂ ਹੀ ਲੱਗੇ ਆ ਹੁਣ, ਤੇ ਇਹਨਾਂ ਨੇ ਸਾਨੂੰ ਹੁਣ ਮਹੀਨਾ ਹੋ ਗਿਆ ਸਾਨੂੰ ਘਰੇ ਬਿਠਾਇਆ। ਕਹਿੰਦੇ ਤੇਰੇ ਡ- ਕਾਰਡ ਤੇ ਡਿਲੀਟ ਮਰਾ ਦੇਣੀ ਆ ਤੇ ਅਸੀਂ ਤੁਹਾਨੂੰ ਕੰਮ ਤੇ ਨਹੀਂ ਲੱਗਣ ਦੇਣਾ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਸਾਡੇ ਇਹ ਮੇਟ ਜਿਹੜੀ ਅਨਪੜ੍ਹ ਆ, ਖਾਸ ਅਨਪੜ੍ਹ ਆ, ਇਹਨੂੰ ਅਸੀਂ ਹਟਾਉਣਾ, ਅਸੀਂ ਨਵੀਂ ਮੇਟ ਰੱਖਣੀ ਆ ਆਦੀ ਸਹਿਮਤੀ ਨਾਲ।
ਇਹ ਕੀ ਨਾਂ ਤੁਹਾਡਾ?
ਮਨਜੀਤ ਕੌਰ।
ਕਿੱਥੋਂ ਆਏ ਹੋ?
ਬਲੀਪੁਰ ਕਲਾਂ।
ਕਾਹਦਾ ਕੰਮ ਕਰਦੇ ਹੋ ਤੁਸੀਂ?
ਨਰੇਗਾ ਦਾ ਕੰਮ ਕਰਦੇ।
ਤੇ ਕੀ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ?
ਅਸੀਂ ਪਿਛਲੇ ਸਾਲ ਤੋਂ ਸਾਨੂੰ ਸਾਰੇ ਦਿਨ ਕੰਮ ਮਿਲਦਾ ਰਿਹਾ, ਇੱਕ ਸਾਲ ਦੇ ਵਿੱਚ ਸਾਨੂੰ ਕੰਮ ਨਹੀਂ ਮਿਲਿਆ ਤੇ ਅਸੀਂ ਮੇਟ ਜਿਹੜਾ ਪੁਰਾਣਾ ਚੁਣਿਆ ਹੋਇਆ ਸਾਨੂੰ ਬੰਦਾ ਸਹੀ ਸੀਗਾ, ਤੇ ਹੁਣ ਦੀ ਜਿਹੜੀ ਲੇਬਰ ਨਵੀਂ ਲੱਗੀ ਆ ਦੂਜੀ ਪਾਰਟੀ ਦੀ, ਉਹ ਸਾਨੂੰ ਉਹਨਾਂ ਨੇ ਆਪਦੇ ਮਤਾ ਪਾ ਕੇ ਆਪਦਾ ਮੇਟ ਚੁਣ ਲਿਆ, ਸਾਡੀ ਨਹੀਂ ਸੁਣਵਾਈ ਕੀਤੀ।
ਜੀ। ਜੀ।
ਹੁਣ ਜੇ ਅਸੀਂ ਜੇ ਤੱਕ ਨ ਜਾਂਦੇ ਆ, ਸਾਨੂੰ ਮੇਟ ਉਲਟ।
ਪੈਸੇ ਵੀ ਨਹੀਂ ਦਿੰਦੇ?
ਪੈਸੇ ਤਾਂ ਥੋੜੇ ਦਿਨ ਲੱਗੇ ਨੇਗੇ ਤੇ ਉਹ ਕੀ ਆਉਣੇ ਆ, ਜਾਂ ਉਹਨਾਂ ਮੂਹਰੇ ਅੱਗੇ ਚੱਲਦਾ ਰਿਹਾ।
ਕੀ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਅਸੀਂ ਆਹ ਕੰਮ ਦੀ ਮੰਗ ਮੰਗਦੇ।